ਪਿੰਡ ਸਿਆਲਵਾ ਮਾਜਰੀ ਰੋਡ ਤੇ ਮੌਜੂਦ ਨਾਕਾਬੰਦੀ ਦੌਰਾਨ ਪੈਦਲ ਜਾ ਰਹੇ ਵਿਅਕਤੀਆਂ ਤੋਂ ਸੋਲਾਂ ਹਜ਼ਾਰ ਅੱਠ ਸੌ ਨਸ਼ੀਲੀ ਗੋਲੀਆਂ ਪੁਲਿਸ ਪਾਰਟੀ ਨੇ ਕੀਤੀਆਂ ਬਰਾਮਦ। ਮੁੱਲਾਪੁਰ ਵਿਖੇ ਐਸਪੀ ਧਰਮਵੀਰ ਸਿੰਘ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਦੋਸ਼ੀ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਤੇ ਉਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਹੈ। ਮਾਮਲੇ ਦੀ ਡੂੰਘਾਈ ਨਾਲ ਤਫ਼ਤੀਸ਼ ਕੀਤੀ ਜਾ ਰਹੀ।
ਵੱਲੋਂ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਤੇ ਕੀ ਮਾਮਲਾ ਹੈ?
ਜਿਵੇਂ ਤੁਹਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਸਾਡੇ ਮਾਣਯੋਗ ਡੀ ਜੀ ਪੀ ਸਾਹਿਬ, ਸੀ ਐਮ ਸਾਹਿਬ ਅਤੇ ਐਸ ਐਸ ਪੀ ਮੋਹਾਲੀ ਹਰਮਨਦੀਪ ਹੰਸ ਸਾਹਿਬ, ਉਹਨਾਂ ਵੱਲੋਂ ਜਿਹੜੀਆਂ ਸਖਤ ਹਦਾਇਤਾਂ ਦੇ ਹੇਠ ਕਾਰਵਾਈ ਕਰਦੇ ਹੋਏ ਅਤੇ ਜਿਹੜਾ ਇੱਕ ਸਾਨੂੰ ਸਫਲਤਾ ਹਾਸਲ ਹੋਈ, ਜਿਸ ਵੇਲੇ ਜੋ ਨਾਕਾ ਸਿਆਲਬਾ ਅਤੇ ਮਾਨਕਪੁਰ ਸ਼ਰੀਰ ਰੋਡ 'ਤੇ ਲਾਇਆ ਹੋਇਆ ਸੀ ਆਪਣਾ ਐਸ ਐਸ ਸਾਹਿਬ ਦੀ ਟੀਮ ਨੇ, ਅਤੇ ਜੋ ਦੋ ਸ਼ੱਕੀ ਵਿਅਕਤੀ ਸੀ, ਜਦੋਂ ਉਹਨਾਂ ਨੂੰ ਰੋਕਿਆ ਅਤੇ ਉਹ ਜਿਹੜੇ ਜਿਹੜੇ ਉਹਨਾਂ ਦੇ ਹੱਥ ਦੇ ਵਿੱਚ ਲਿਫਾਫੇ ਸੀ ਦੋ, ਉਹ ਛੱਡ ਕੇ ਭੱਜ ਗਏ ਅਤੇ ਅਸੀਂ ਮੌਕੇ 'ਤੇ ਕਾਬੂ ਕੀਤਾ। ਜਦੋਂ ਲਿਫਾਫੇ ਚੈੱਕ ਕੀਤੇ ਗਏ ਤਾਂ ਉਹਦੇ ਵਿੱਚੋਂ ਜੋ ਹੈ ਟੋਟਲ ਦੋ ਸੌ ਅੱਸੀ ਪੱਤੇ ਜਿਹੜੇ ਲੋਮੋਟਿਲ ਗੋਲੀਆਂ ਦੇ ਨਿਕਲੇ, ਜੋ ਟੋਟਲ ਸੋਲਾਂ ਹਜ਼ਾਰ ਅੱਠ ਸੌ ਸੀ, ਅਤੇ ਉਹਦੇ ਤਹਿਤ ਜਿਹੜਾ ਹੈਗਾ ਇੱਕ ਸੌ ਤੇਰਾਂ ਨੰਬਰ ਐਫ ਆਈ ਆਰ ਬਾਈ ਇਕਾਹਠ ਪਚਾਸੀ ਜਿਹੜੀ ਦਰਜ ਕੀਤੀ ਗਈ।
ਅ, ਸਰ।
ਇਹਨਾਂ ਦੇ ਉੱਪਰ ਕੋਈ ਪਹਿਲਾਂ ਵੀ ਮੁਕੱਦਮੇ ਹੋਏ ਹੋਏ ਆ ਜੋ ਜਾਂ ਇਹ ਪਹਿਲੀ ਮੁਕੱਦਮੇ ਜੀ?
ਦੇਖੋ, ਇਹਨਾਂ ਦਾ ਡਾਟਾ ਚੈੱਕ ਕੀਤਾ ਗਿਆ, ਜਿਹੜਾ ਇੱਕ ਸ਼ਫੀ ਮੁਹੰਮਦ ਜੋ ਕਿ ਪੁਰਖਾਲੀ ਦਾ ਰੋਪੜ ਤੋਂ ਹੈ ਅਤੇ ਜਿਹੜਾ ਦੂਜਾ ਦਰਸ਼ਨ ਸਿੰਘ ਹੈ ਉਹ ਜਿਹੜਾ ਸਿਆਲਬਾ ਤੋਂ ਹੈ। ਇਹਨਾਂ ਦਾ ਡਾਟਾ ਸਾਰਾ ਕੱਢਿਆ ਗਿਆ, ਇਹਨਾਂ ਦੇ ਐਫ ਆਈ ਆਰ ਕੋਈ ਦਰਜ ਨਹੀਂ ਹੈਗੀ ਪਹਿਲਾਂ।
ਇਹ ਕਿੱਥੋਂ ਲੈ ਕੇ ਆਏ ਸੀ ਸਰ?
ਇਹ ਅਜੇ ਜਿਹੜੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਦੇ ਜਿਹੜੇ ਫੈ ਫਾਰਵਰਡ ਲਿੰਕੇਜ ਜਾਂ ਬੈਕਵਰਡ ਲਿੰਕੇਜ ਹੈਗੇ ਜਿਹੜੇ ਆਪਾਂ ਉਹ ਦੇਖ ਰਹੇ ਹਾਂ ਕਿ ਇਹ ਕਿੱਥੇ ਇਹਨਾਂ ਨੇ ਵੇਚਣਾ ਸੀ ਜਿਹੜੀਆਂ ਗੋਲੀਆਂ ਹੈਗੀਆਂ ਅਤੇ ਕਿੱਥੋਂ ਲੈ ਕੇ ਆਏ ਆ। ਜੇ ਕਿਸੇ ਦਾ ਰੋਲ ਇੱਦਾਂ ਸਾਹਮਣੇ ਆਉਂਦਾ ਤਾਂ ਉਹਨਾਂ ਨੂੰ ਵੀ ਨਾਮਜ਼ਦ ਕੀਤਾ ਜਾਊਗਾ ਜੀ।
ਇਹ ਦੱਸਿਆ ਇਹਨਾਂ ਨੇ ਪਹਿਲਾਂ ਵੀ ਕਿੰਨੀ ਵਾਰ ਲੈ ਕੇ ਆਏ, ਕਿੱਥੇ ਸਪਲਾਈ ਕਰਦੇ ਸੀ ਕਿਹੜੇ ਏਰੀਏ 'ਚ?
ਨਹੀਂ, ਅਜੇ ਸਾਨੂੰ ਜਿਹੜਾ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀ, ਜਿਨ੍ਹਾਂ ਵੱਲੋਂ ਸਾਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ ਹੈ ਅਤੇ ਉਹਦੀ ਪੁੱਛਗਿੱਛ ਕਰਾਂਗੇ ਅਤੇ ਕਿੱਥੋਂ ਲੈ ਕੇ ਆਏ, ਵੀ ਪਹਿਲਾਂ ਵੀ ਇਹ ਕੰਮ ਕਰਦੇ ਜਾਂ ਪਹਿਲਾਂ ਕਿਹਦੇ ਕੋਲ ਦਿੰਦੇ ਆ, ਉਹ ਸਾਰਾ ਵੈਰੀਫਾਈ ਕੀਤਾ ਜਾਊਗਾ ਜੀ।
ਇਹ ਤੁਹਾਡੇ ਗੁਪਤ ਸੂਚਨਾ ਸੀ ਇਸ ਬਾਰੇ ਕੋਈ?
ਨਹੀਂ, ਦੇਖੋ, ਅਸੀਂ ਜਿਸ ਤਰ੍ਹਾਂ ਹੁਣ ਇਹ ਜਿਹੜੀ ਨਸ਼ਾ ਵਿਰੁੱਧ ਮੁਹਿੰਮ ਚੱਲੀ ਆਈ ਆ, ਅਸੀਂ ਜਿਹੜੇ ਥਾਂ ਥਾਂ 'ਤੇ ਨਾਕੇ ਲਾਉਂਦੇ ਆ, ਡੇਲੀ ਬੇਸਿਸ 'ਤੇ ਨਾਕੇ ਲਾਉਂਦੇ ਆ।
ਹਾਂਜੀ।
ਉਹਦੇ ਦੋ ਵਿਅਕਤੀ ਆ ਰਹੇ ਸੀ, ਸਾਨੂੰ ਸ਼ੱਕੀ ਲੱਗੇ, ਜਦੋਂ ਉਹਨਾਂ ਨੂੰ ਰੋਕਿਆ ਅਤੇ ਜਿਹੜੇ ਲਿਫਾਫੇ ਛੱਡ ਕੇ ਭੱਜ ਗਏ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਮੌਕੇ 'ਤੇ ਕਾਬੂ ਕਰ ਲਿਆ ਸਾਡੀ ਟੀਮ ਵੱਲੋਂ। ਫਿਰ ਜਿਹੜੀ ਇਹਨਾਂ ਦੀ ਜਿਹੜੀ ਹੈ ਚੈੱਕ ਕੀਤਾ ਗਿਆ ਸੀ।
ਇਹ ਕੋਈ ਨੈਟਵਰਕ ਲੱਗਦਾ ਕਿ ਯੂਪੀ ਸਾਈਡ ਤੋਂ ਲੈ ਕੇ ਆਉਂਦੇ ਜਾਂ ਕੁਛ ਇਸ ਤਰ੍ਹਾਂ?
ਦੇਖੋ, ਜਿਹੜਾ ਹੁਣ ਰਿਮਾਂਡ ਮਿਲਿਆ ਉਹਦੇ ਵਿੱਚ ਆਪਾਂ ਸਾਰਾ ਵੈਰੀਫਾਈ ਕਰਾਂਗੇ ਕਿ ਇਹ ਜਾਂ ਤਾਂ ਹਿਮਾਚਲ ਤੋਂ ਲੈ ਕੇ ਆਏ ਜਾਂ ਕਿੱਥੋਂ ਹੋਰ ਯੂਪੀ ਤੋਂ ਲੈ ਆਏ, ਕਿੱਧਰੋਂ ਵੀ ਲੈ ਕੇ ਆਉਂਦੇ ਆ ਜਾਂ ਲੋਕਲ ਕਿਸੇ ਕੋਲ ਲੈਂਦੇ ਹੈਗੇ ਆ, ਉਹਦਾ ਵੀ ਵੈਰੀਫਾਈ ਕੀਤਾ ਜਾਊਗਾ।
ਪਰਿਵਾਰ ਦਾ ਕੁਛ ਬੈਕਗਰਾਉਂਡ ਪਤਾ ਕੀਤਾ ਜੀ ਪਰਿਵਾਰ ਦੇ?
ਨਹੀਂ, ਪਰਿਵਾਰ ਦਾ ਜੇ ਪੁੱਛ ਗਿੱਛ ਕਰਾਂਗੇ, ਸਾਨੂੰ ਰਿਮਾਂਡ ਮਿਲਿਆ ਹੁਣ ਉਹਦੇ ਵਿੱਚ ਸਾਰਾ ਪਤਾ ਕਰਾਂਗੇ ਪਰਿਵਾਰ 'ਚ ਕੌਣ ਹੈਗੇ ਉਹਨਾਂ ਦੇ।
ਇਹ ਜਿਵੇਂ ਪ੍ਰਾਪਰਟੀ ਵਗੈਰਾ ਤੁਸੀਂ ਸਾਰਾ ਉਹ ਕਰ ਰਹੇ ਹੋ ਅ, ਨਸ਼ਾ ਤਸਕਰ ਦੀ, ਤਾਂ ਇਹਨਾਂ ਨੇ ਕਿੱਥੇ ਪਿੱਛੇ ਕੀ ਕਿਹੋ ਜਿਹਾ ਘਰ ਬਣਾਇਆ, ਕੀ ਬਣਾਇਆ ਵੀ ਇਹਨਾਂ ਨੇ?
ਹਾਂਜੀ, ਦੇਖੋ, ਜਿਹੜਾ ਹੈਗਾ ਇਹਦੇ ਵਿੱਚ ਵੈਰੀਫਾਈ ਕਰਕੇ ਜੇ ਇਹਨਾਂ ਦਾ ਕੋਈ ਇੱਦਾਂ ਦੀ ਇਲੀਗਲ ਚੀਜ਼ ਹੋਈ, ਉਹਦੇ ਵਿੱਚ ਜਿਹੜੀ ਥਰਡ ਐਫ ਦੀ ਪ੍ਰੋਸੀਡਿੰਗ ਸਟਾਰਟ ਕਰਾਂਗੇ। ਉਹਦੇ ਵਿੱਚ ਜੇ ਕੋਈ ਇੱਦਾਂ ਦੀ ਇਹਨਾਂ ਦੀ ਪ੍ਰੋਪਰਟੀ ਆਉਂਦੀ ਆ, ਉਹ ਸੀਜ਼ ਕਰਾਈ ਜਾਊਗੀ ਜਿਹੜੀ ਹੈਗੀ।